ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਜੀ, ਜਿਨ੍ਹਾਂ ਨੇ ਬਹੁਤ ਇੱਕ ਸ਼ਲਾਘਾਯੋਗ ਫੈਸਲਾ ਕੀਤਾ, ਜਿਹਦੇ ਵਿੱਚ ਮਹਾਰਾਸ਼ਟਰ ਦੇ ਅੰਦਰ ਭਾਜਪਾ ਸਰਕਾਰ ਨੂੰ ਸਮਰਥਨ ਦਿੱਤਾ। ਮੈਂ ਸਮਝਦਾ ਕਿ ਜਿਹੜੀਆਂ ਪਹਿਲਾਂ ਵੀ ਬੜੀਆਂ ਦਰਪੇਸ਼ ਮੁਸ਼ਕਲਾਂ ਮੋਦੀ ਗਵਰਨਮੈਂਟ ਵੱਲੋਂ ਹੱਲ ਕੀਤੀਆਂ ਗਈਆਂ, ਕਿਉਂਕਿ ਨਰਿੰਦਰ ਮੋਦੀ ਜੀ ਦਾ ਜਿਹੜਾ ਪੰਜਾਬ ਤੇ ਸਿੱਖਾਂ ਨਾਲ ਇੱਕ ਖਾਸ ਸਨੇਹ ਰਿਹਾ, ਪਿਆਰ ਰਿਹਾ, ਤੇ ਜਿਹਦੇ ਵਿੱਚ ਕਰਤਾਰਪੁਰ ਸਾਹਿਬ ਦਾ ਲਾਂਘਾ ਹੋਵੇ, ਕਾਲੀਆਂ ਸੂਚੀਆਂ ਹੋਣ, ਛੋਟੇ ਸਾਹਿਬਜ਼ਾਦੇ ਦਾ ਦਿਨ ਹੋਵੇ, ਫਤਿਹ ਦਿਵਸ ਹੋਵੇ, ਕੋਈ ਵੀ ਇਹੋ ਜਿਹੀਆਂ ਮਸਲੇ ਆ, ਹਮੇਸ਼ਾ ਸਿੱਖਾਂ ਦੇ ਨਾਲ ਖੜ੍ਹ ਕੇ, ਪੰਜਾਬੀਆਂ ਨਾਲ ਖੜ੍ਹ ਕੇ ਆਪਣਾ ਸਨੇਹ ਦਿਖਾਇਆ। ਤੇ ਬਾਬਾ ਜੀ ਦਾ ਜਿਹੜਾ ਇਹ ਫੈਸਲਾ ਹੈ, ਬੜਾ ਸ਼ਲਾਘਾਯੋਗ ਹੈ। ਮੈਂ ਜਿੱਥੇ ਉਹਨਾਂ ਦਾ ਧੰਨਵਾਦ ਕਰਦਾ ਤੇ ਉਮੀਦ ਕਰਦਾ ਉਹਨਾਂ ਦਾ ਇੱਕ ਵਫਦ ਮੋਦੀ ਗੌਰਮੈਂਟ ਨਾਲ ਮਿਲ ਕੇ ਆਉਣ ਵਾਲੇ ਟਾਈਮ 'ਚ ਜਿਹੜੀਆਂ ਸਿੱਖਾਂ ਦੇ ਬਹੁਤ ਹੋਰ ਬੜੇ ਵੱਡੇ ਵੱਡੇ ਮਸਲੇ ਹੈਗੇ ਆ, ਉਹ ਵੀ ਹੱਲ ਹੋਣਗੇ। ਤੇ ਮੈਂ ਬਾਕੀ ਵੀ ਜਿੰਨੇ ਵੀ ਸੰਤ ਸਮਾਜ ਹੈ, ਟਕਸਾਲਾਂ ਹੈ, ਜਾਂ ਕੋਈ ਵੀ ਜਥੇਬੰਦੀਆਂ ਜਾਂ ਸਿੱਖ ਪੰਥ ਦੇ ਜਿੰਨੇ ਵੀ ਨੁਮਾਇੰਦੇ ਜਥੇਬੰਦੀਆਂ, ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਭਾਜਪਾ ਸਰਕਾਰ ਨੇ ਹਮੇਸ਼ਾ ਸਿੱਖਾਂ ਦੇ ਨਾਲ ਖੜ੍ਹ ਕੇ ਆਪਣਾ ਸੇਧ ਦਿਖਾਇਆ, ਅਸੀਂ ਵੀ ਉਹਨਾਂ ਦੇ ਨਾਲ ਖੜ੍ਹ ਕੇ ਤੇ ਆਉਣ ਵਾਲੇ ਟਾਈਮ 'ਚ ਆਪਣੇ ਮਸਲੇ ਹੱਲ ਕਰੀਏ।